ਸਲੋਕ ਸੇਖ ਫਰੀਦ ਜੀ ਕੇ। ਸਲੋਕ 17ਵਾਂ। ਫਰੀਦਾ ਖਾਕੂ ਨ ਨਿੰਦੀਏ, ਖਾਕੂ ਜੇਡ ਨ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਕੀ ਸਮਝਾਉਣ ਦੇ ਆ ਬਾਬਾ ਫਰੀਦ ਜੀ? ਬੁੱਧੀ ਮਨ ਨੂੰ ਕਹਿੰਦੀ ਹੈ, ਫਰੀਦ ਮਨਾ, ਇਹ ਸਰੀਰ ਜਿਹੜਾ ਆਪਾਂ ਨੂੰ ਮਨੁੱਖਾ ਦੇਹੀ ਮਿਲੀ ਆ, ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੰਬਾਰ, ਜਿਉ ਬਨ ਫਲ ਪਾਕੇ ਭੂਏ ਗਿਰੇ, ਬਹੁਰ ਨ ਲਾਗੇ ਡਾਰ। ਜਿਵੇਂ ਪੱਕਾ ਫਲ ਬ੍ਰਿਛ ਨੂੰ ਟੁੱਟ ਜਾਂਦਾ ਹੈ, ਦੇਖ ਲਓ ਫਿਰ ਥੱਲੇ ਡਿੱਗ ਪੈਂਦਾ ਹੈ, ਐਵੇਂ ਹੀ ਇਹ ਜੀਵਨ ਬਾਰ-ਬਾਰ ਨਹੀਂ ਮਿਲਦਾ ਹੈਗਾ। ਜੇ ਆਪਾਂ ਨੂੰ ਮੁਕਤੀ ਨਾ ਮਿਲੀ ਤਾਂ ਮਨੁੱਖਾ ਦੇਹੀ ਆਪਾਂ ਨੂੰ ਬਾਰ-ਬਾਰ ਨਹੀਂ ਮਿਲਦੀ। ਬਾਬਾ ਫਰੀਦ ਜੀ ਸਮਝਾਉਂਦੇ ਆ, ਫਿਰ ਇਹ ਸਰੀਰ ਪੈਦਾ ਕਰਨ ਖਾਤਰ ਆਪਾਂ ਨੂੰ, ਇਹ ਲੈਣ ਖਾਤਰ, ਇਹਦੀ ਕਮਾਈ ਕਰਨ ਖਾਤਰ ਆਪਾਂ ਨੂੰ 84 ਲੱਖ ਦਾ ਜਿਹੜਾ ਗੇੜਾ ਫਿਰ ਕੱਢਣਾ ਪਊ, ਚਾਰੇ ਖਾਣੀਆਂ 'ਚ ਘੁੰਮਣਾ ਪਊਗਾ। ਫਿਰ ਘਾਹ ਤੋਂ ਸ਼ੁਰੂ ਹੁੰਦੀ ਹੈ, ਬਨਸਪਤੀ ਤੋਂ, ਅੰਡਜ ਜੇਰਜ ਸੇਤਜ ਉਤਭਜ। ਆਓ ਸਾਰੇ ਆਪਾਂ ਗਲਤੀ ਨਾ ਕਰੀਏ, ਇਹ ਮਨੁੱਖਾ ਦੇਹੀ ਦਾ ਲਾਹਾ ਲਈਏ, ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ।